ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਅੱਜ ਨਵਾਂ ਸ਼ਹਿਰ ਦੀਆਂ ਸੜਕਾਂ ਦੀਆਂ ਖਾਮੀਆਂ ਕਰਕੇ ਇੱਕ ਵੱਡਾ ਹਾਦਸਾ ਹੋ ਗਿਆ। ਦੱਸ ਦਈਏ, ਪਰਮਿੰਦਰ ਸਿੰਘ ਆਪਣੀ ਬਿਮਾਰ ਪਤਨੀ ਨੂੰ ਪਿੰਡ ਬੱਜੋ ਤੋਂ ਨਵਾਂ ਸ਼ਹਿਰ ਲੈ ਕੇ ਆ ਰਹੇ ਸਨ, ਤਾਂ ਉਹਨਾਂ ਨੇ ਸੋਚਿਆ ਕਿ ਰੇਲਵੇ ਰੋਡ ਤੇ ਤਾਂ ਸੜਕ ਤੇ ਗਾਰਾ ਬਹੁਤ ਹੈ, ਕਿਤੇ ਗਾਰੇ 'ਚ ਗੱਡੀ ਫਸ ਨਾ ਜਾਵੇ। ਪਰ ਉਸ ਗਾਰੇ ਤੋਂ ਬਚਦੇ ਬਚਦੇ ਉਹ ਕਰਿਆਮ ਤੋਂ ਹੁੰਦੇ ਹੋਏ ਬੇਗਮਪੁਰ ਵਾਲੇ ਪਾਸੇ ਪਹੁੰਚਦੇ ਆ, ਪਿੰਡ ਬੇਗਮਪੁਰ ਪਹੁੰਚਦੇ ਆ ਤੇ ਰੇਲਵੇ ਰੋਡ ਦੇ ਗਾਰੇ ਤੋਂ ਤਾਂ ਬਚ ਗਏ, ਲੇਕਿਨ ਇੱਕ ਨਵਾਂ ਤੂਫਾਨ ਉਹਨਾਂ ਦੀ ਜ਼ਿੰਦਗੀ ਵਿੱਚ ਆ ਗਿਆ। ਦੱਸ ਦਈਏ ਕਿ ਉਹਨਾਂ ਦੀ ਗੱਡੀ ਇੱਕ ਟੋਏ ਕਰਕੇ ਜਿਹੜੀ ਅਨਬੈਲੈਂਸ ਹੁੰਦੀ ਹੈ ਔਰ ਅਨਬੈਲੈਂਸ ਹੋਣ ਕਰਕੇ, ਕਿਉਂਕਿ ਬੇਗਮਪੁਰ ਪਿੰਡ ਵਿੱਚ ਵੀ ਦੱਸਿਆ ਜਾ ਰਿਹਾ ਕਿ ਟੋਇਆ ਸੀ, ਅਨਬੈਲੈਂਸ ਹੋਣ ਕਰਕੇ ਗੱਡੀ ਜਿਹੜੀ ਬਿਜਲੀ ਦੇ ਖੰਭੇ ਨਾਲ ਟਕਰਾ ਜਾਂਦੀ ਹੈ, ਖੰਭਾ ਉਹਨਾਂ ਦੀ ਗੱਡੀ ਤੇ ਡਿੱਗਦਾ ਹੈ ਤੇ ਜਿਹੜਾ ਗੱਡੀ ਚਾਲਕ ਹੈ ਉਸ ਨੂੰ ਵੀ ਕਰੰਟ ਦਾ ਝਟਕਾ ਮਹਿਸੂਸ ਹੁੰਦਾ, ਲੇਕਿਨ ਲੋਕਾਂ ਦੀ ਮਦਦ ਨਾਲ ਪਰਿਵਾਰ ਨੂੰ ਗੱਡੀ ਚੋਂ ਬਾਹਰ ਕੱਢਿਆ ਜਾਂਦਾ ਹੈ ਔਰ ਜਿਹੜੀ ਲੇਡੀ ਬਿਮਾਰ ਸੀ ਉਸ ਨੂੰ ਹਸਪਤਾਲ ਵਿਖੇ ਰਿਸ਼ਤੇਦਾਰਾਂ ਦੀ ਮਦਦ ਨਾਲ ਪਹੁੰਚਾਇਆ ਜਾਂਦਾ ਹੈ। ਬਿਜਲੀ ਵਿਭਾਗ ਮੌਕੇ ਤੇ ਪਹੁੰਚਦਾ ਹੈ, ਤਾਰਾਂ ਜਿਹੜੀਆਂ ਖਿੱਚੀਆਂ ਜਾਂਦੀਆਂ, ਟ੍ਰੈਫਿਕ ਜਾਮ ਹੋ ਜਾਂਦਾ ਹੈ ਔਰ ਬਿਜਲੀ ਵਿਭਾਗ ਹੁਣ ਹਰਜਾਨੇ ਦੀ ਵੀ ਗੱਲ ਕਰਦਾ ਹੈ। ਲੇਕਿਨ ਸਵਾਲ ਇੱਥੇ ਇਹ ਖੜਾ ਹੁੰਦਾ ਕਿ ਜਿਹੜੀ ਇਹ ਗੱਡੀ P B zero ਅੱਠ C K ਸਤਾਹਠ ਜ਼ੀਰੋ ਅੱਠ ਟਾਟਾ ਇੰਡੀਗੋ, ਜਿਹੜੀ ਸੜਕ ਦੀ ਮੁਰੰਮਤ ਨਾ ਹੋਣ ਕਰਕੇ, ਖਾਮੀ ਹੋਣ ਕਰਕੇ ਖੰਭੇ 'ਚ ਜਾ ਕੇ ਟਕਰਾਉਂਦੀ ਹੈ, ਉਸ ਦਾ ਹਰਜਾਨਾ ਕੌਣ ਭਰੇਗਾ?